ਅ, ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਅ, ਲੋਕ ਸਭਾ ਦੋ ਹਜ਼ਾਰ ਚੌਵੀ ਦਾ ਜਿਹੜਾ ਅਖਾੜਾ ਉਹ ਪੂਰੀ ਤਰ੍ਹਾਂ ਭਖਦਾ ਨਜ਼ਰ ਆ ਰਿਹਾ। ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਭਾਵੇਂ ਕਿ ਪਾਰਟੀਆਂ ਵੱਲੋਂ ਹਲਕਿਆਂ ਦੇ ਵਿੱਚ ਜਿਹੜੇ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਵਰਕਰਾਂ ਨੂੰ, ਉਹਨਾਂ ਨੂੰ ਵੀ ਸਰਗਰਮਾ ਜਿਹੜਾ ਅ, ਉਮੀਦਵਾਰਾਂ ਵੱਲੋਂ ਕੀਤਾ ਜਾ ਰਿਹਾ। ਗੱਲ ਅਸੀਂ ਨਾਭਾ ਹਲਕੇ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ ਕਾਂਗਰਸ ਪਾਰਟੀ ਵੱਲੋਂ ਅ, ਸ਼ਹਿਰੀ ਪ੍ਰਧਾਨ ਨੇ ਜਿਹੜੇ ਵਿਵੇਕ ਸਿੰਗਲਾ ਨੂੰ ਅ, ਜ਼ਿੰਮੇਵਾਰੀ, ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਿਹੜਾ ਨਾਭਾ ਹਲ ਸ਼ਹਿਰ ਦੇ ਵਿੱਚ ਰਹੇਗਾ। ਵਿਵੇਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ
ਆ, ਬਿਲਕੁਲ। ਵਿਵੇਕ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਅ, ਚੋਣਾਂ ਲਈ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਿਹੜਾ ਸ਼ਹਿਰੀ ਪ੍ਰਧਾਨ ਹੁੰਦਾ ਕਿਸੇ ਵੀ ਪਾਰਟੀ ਦਾ ਹੋਵੇ, ਕਿਸ ਤਰ੍ਹਾਂ ਦੇਖ ਰਹੇ ਹੋ?
ਉਹ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਅਸੀਂ ਨਿਭਾਉਣ ਲਈ ਤਤਪਰ ਹਾਂ ਪੂਰਾ। ਔਰ ਜੋ ਸਾਡੇ ਲੋਕ ਸਭਾ ਤੋਂ ਪਟਿਆਲਾ ਤੋਂ ਧਰਮਵੀਰ ਗਾਂਧੀ ਜੀ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ।
ਹੂੰ।
ਸਾਡੇ ਨਾਭੇ ਹਲਕੇ ਦੇ ਜੋ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਜੋ ਕਿਸੇ ਬਿਨਾਂ ਕੋਈ ਕਾਰਨਾਂ ਕਰਕੇ ਉਹ ਨਾਭੇ ਹਲਕੇ ਦੇ ਵਿੱਚ ਮੌਜੂਦ ਨਹੀਂ ਹਨ।
ਹੂੰ। ਹੂੰ।
ਅਸੀਂ ਐਜ ਏ ਸਰਦਾਰ ਸਾਧੂ ਸਿੰਘ ਧਰਮਸੋਤ ਟੀਮ ਸਾਰੀ, ਸਾਡੇ ਬਲਾਕ ਪ੍ਰਧਾਨ ਸ਼ਹਿਰੀ, ਮੈਂ ਔਰ ਸਾਡੇ ਦਿਹਾਤੀ ਦੇ ਪ੍ਰਧਾਨ ਬਲਵਿੰਦਰ ਸਿੰਘ ਬਿੱਟੂ ਜੀ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਔਰ ਸਾਡੇ ਪਿੰਡਾਂ ਦੇ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ ਔਰ ਜਿਹੜੇ ਵੀ ਅਹੁਦੇਦਾਰ ਸਾਡੇ ਪਿੰਡਾਂ ਦੇ, ਸਾਡੇ ਸ਼ਹਿਰਾਂ ਤੋਂ ਐਮ ਸੀ ਸਾਹਿਬਾਨ ਔਰ ਜਿਹੜੇ ਵੀ ਸਾਡੀ ਸ਼ਹਿਰ ਦੀ ਬੋਡੀ, ਮੰਡਲ ਪ੍ਰਧਾਨ, ਅਸੀਂ ਸਾਰੇ ਜੋ ਲੋਕ ਸਭਾ ਚੋਣਾਂ ਦੇ ਵਿੱਚ ਗਾਂਧੀ ਜੀ ਨੂੰ ਟਿਕਟ ਦਿੱਤੀ ਹੈ, ਅਸੀਂ ਨਾਭੇ ਹਲਕੇ ਤੋਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਜੋ ਚੋਣ ਮੁਹਿੰਮ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
ਹੂੰ। ਅ, ਬਿਲਕੁਲ ਅ, ਵਿਵੇਕ ਜੀ, ਜਿਸ ਤਰ੍ਹਾਂ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਸਾਧੂ ਸਿੰਘ ਧਰਮਸੋਤ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਕੀ ਜਿਹੜਾ ਪ੍ਰਚਾਰ ਆ ਉਹਨਾਂ ਦੀ ਕੋਠੀ ਤੋਂ ਚੱਲੂਗਾ ਕਿ ਕੋਈ ਹੋਰ ਦਫ਼ਤਰਾਂ ਤੋਂ ਸ਼ੁਰੂ ਹੋਵੇਗਾ?
ਉਹ ਬਿਲਕੁਲ ਵੀ ਨਹੀਂ, ਜੋ ਵੀ ਪ੍ਰਚਾਰ, ਚੋਣ ਪ੍ਰਚਾਰ ਚੱਲੇਗਾ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਤੋਂ ਹੀ ਚੱਲੇਗਾ।
ਹੂੰ।
ਪਿਛਲੇ ਸਮੇਂ ਤੋਂ ਜਿਸ ਤਰ੍ਹਾਂ ਕਿ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਪਿਛਲੇ ਦੋ ਤਿੰਨ ਮਹੀਨੇ ਤੋਂ, ਹੁਣ ਉਹ ਤੋਂ ਪਹਿਲਾਂ ਵੀ ਦੋ ਤਿੰਨ ਮਹੀਨੇ ਨਾਭੇ ਹਲਕੇ ਦੇ ਵਿੱਚ ਨਹੀਂ ਸੀ।
ਹੂੰ।
ਸਾਰਾ ਜੋ ਵੀ ਕਾਂਗਰਸ ਪਾਰਟੀ ਦਾ ਨਾਭੇ ਹਲਕੇ ਦੇ ਵਿੱਚ ਜੋ ਵੀ ਪ੍ਰਚਾਰ ਸੀ, ਅਸੀਂ ਸਾਰਾ ਕੋਠੀ ਤੋਂ ਹੀ ਹੁੰਦਾ ਰਿਹਾ, ਹੁਣ ਵੀ ਇਸ ਤਰ੍ਹਾਂ ਹੀ ਚੱਲੇਗਾ।
ਹੂੰ। ਪਰ ਕਈ ਵਾਰੀ ਹੁੰਦਾ ਜਿਹੜੇ ਘਰਾਂ 'ਚ ਬੈਠੇ ਹੁੰਦੇ ਲੀਡਰ, ਉਹ ਵੀ ਕਈ ਵਾਰੀ ਆਪਦਾ ਨਾਮ ਚਮਕਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ ਵੀ ਕੀ ਪਤਾ ਅਸੀਂ ਸਾਧੂ ਸਿੰਘ ਦੀ ਜਗ੍ਹਾ 'ਤੇ ਅਸੀਂ ਬੈਠ ਜਾਈਏ, ਉਹਨਾਂ ਦੀ ਕੁਰਸੀ 'ਤੇ ਅਸੀਂ ਉਹ ਬੈਠਣ ਦੀ ਕੋਸ਼ਿਸ਼ ਵੀ ਕਰਦੇ ਨੇ ਵੀ ਪੰਜ ਦਸ ਬੰਦੇ ਲੈ ਕੇ ਨਾਲ ਫੋਟੋ ਖਿਚਾ ਲੈਂਦੇ ਨੇ, ਹਾਈਲਾਈਟ ਹੁੰਦੇ ਨੇ। ਇਹੋ ਜਿਹਾ ਤਾਂ ਨਹੀਂ ਕਿਤੇ ਨਾਭੇ ਦੇ ਵਿੱਚ?
ਦੇਖੋ, ਨਾਭੇ ਦੇ ਵਿੱਚ ਕੋਈ ਐਸੀ ਬਿਲਕੁਲ ਵੀ ਕਿਸੇ ਵੀ ਵਿਅਕਤੀ ਵੱਲੋਂ ਐਸੀ ਕੋਈ ਗੱਲ ਨਹੀਂ ਕੀਤੀ ਗਈ ਔਰ ਨਾ ਹੀ ਕਿਸੇ ਵਿਅਕਤੀ ਨੂੰ ਅਸੀਂ ਹਾਲੇ ਤੱਕ ਦੇਖਿਆ ਇਸ ਤਰ੍ਹਾਂ ਕਰਦੇ ਹੋਏ।
ਹੂੰ।
ਸਾਡੇ ਕਾਂਗਰਸ ਦੇ ਜਿਹੜੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਨੇ ਔਰ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਰਹਿਨਮਾਈ ਹੇਠ ਕੰਮ ਕਰ ਰਹੇ ਨੇ।
ਹੂੰ ਹੂੰ
ਇਸ ਤਰ੍ਹਾਂ ਦਾ ਕੋਈ ਸ਼ਖਸ ਹਾਲੇ ਤੱਕ ਮੂਹਰੇ ਨਹੀਂ ਆਇਆ।
ਕਿ ਪਾਰਟੀਆਂ ਦੇ ਹੋਰ ਵੀ ਜਿਹੜੇ ਅਹੁਦੇਦਾਰ ਨੇ, ਉਹ ਵੀ ਫ- ਬੜੇ ਸਰਗਰਮ ਨਜ਼ਰ ਆ ਰਹੇ ਨੇ। ਜੇਕਰ ਸਾਧੂ ਸਿੰਘ ਬਾਹਰ ਆਉਂਦੇ ਨੇ ਤਾਂ ਹੋਰ ਵੀ ਬਲ ਮਿਲੇਗਾ ਤੁਹਾਨੂੰ?
ਦੇਖੋ, ਸਰਦਾਰ ਸਾਧੂ ਸਿੰਘ ਧਰਮਸੋਤ ਦੀ ਟੀਮ ਜਦ ਵਰਕ ਕਰ ਰਹੀ ਹੈ ਤਾਂ ਜਦ ਸਾਡਾ ਲੀਡਰ ਬਾਹਰ ਆਉਂਦਾ ਹੈ ਤਾਂ ਲੀਡਰ ਸਾਡੇ ਵਿੱਚ ਆਉਂਦਾ ਤਾਂ ਵਾਕਈ ਸਾਡੇ ਵਿੱਚ ਬਲ ਸਾਡਾ ਤਿੱਗਣਾ ਚੌਗਣਾ ਹੋ ਜਾਣਾ।
ਹੂੰ ਬਿਲਕੁਲ, ਰੌਣਕਾਂ ਉਸ ਤਰ੍ਹਾਂ ਪਰਤਣਗੀਆਂ ਫਿਰ।
ਸੌਰੀ ਮਾਨ ਸਾਹਿਬ,
ਰੌਣਕਾਂ ਨੇ ਜਿਹੜੀਆਂ ਉਹ ਉਸੇ ਤਰ੍ਹਾਂ ਪਰਤਣਗੀਆਂ ਵਰਕਰਾਂ ਦੇ ਚਿਹਰਿਆਂ ਤੇ।
ਦੇਖੋ ਦੇਖੋ ਰੌਣਕਾਂ ਵਰਕਰਾਂ ਦੇ ਚਿਹਰੇ 'ਤੇ ਬਰਕਰਾਰ ਨੇ ਔਰ ਜੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਆਉਂਦੇ ਨੇ, ਰੌਣਕਾਂ ਤਿੱਗਣੀਆਂ ਚੌਗਣੀਆਂ ਹੋਣੀਆਂ ਨੇ, ਇੱਕ ਬਲ ਮਿਲਣਾ ਔਰ ਜੋ ਪਾਰਟੀ ਵਰਕਰਾਂ ਦੇ ਜੋ ਉਹਨਾਂ ਨੇ ਵਰਕਿੰਗ ਕਰਨੀ ਹੈ, ਉਹਨਾਂ ਨੂੰ ਵਰਕਿੰਗ ਕਰਨ ਦੀ ਸੇਧ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਤੋਂ ਮਿਲਣੀ ਆ।
ਹੂੰ ਹੂੰ ਹੂੰ
ਹੁਣ ਉਹ ਬਹੁਤ ਪੁਰਾਣੇ ਲੀਡਰ ਨੇ, ਚਾਰ ਵਾਰੀ ਐਮ ਐਲ ਏ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਜੋ ਦਿਸ਼ਾ ਨਿਰਦੇਸ਼ ਉਹ ਦੇ ਕੇ ਸਾਡੇ ਤੋਂ ਵਰਕਿੰਗ ਕਰਵਾ ਸਕਦੇ ਨੇ।
ਹੂੰ
ਦੇਖੋ, ਅਸੀਂ ਤਾਂ ਵਰਕਰ ਹਾਂ, ਅਸੀਂ ਕੰਮ ਕਰ ਰਹੇ ਹਾਂ, ਲੇਕਿਨ ਜੋ ਉਹ ਕਮਾਨ ਸਾਂਭ ਕੇ ਕੰਮ ਕਰਾਉਣਗੇ ਉਹ ਇੱਕ ਬਹੁਤ ਬਿਹਤਰ ਹੋਏਗੀ।
ਬਿਲਕੁਲ, ਇਹ ਵੀ ਰੌਲਾ ਕਾਫੀ ਲੱਗ ਰਿਹਾ ਨਾਭੇ 'ਚ, ਕਹਿੰਦੇ ਕਈ ਕੌਂਸਲਰ ਨੇ ਜਿਹੜੇ ਕਾਂਗਰਸ ਦੇ, ਉਹ ਬੀਜੇਪੀ 'ਚ ਜਾਂ ਕਿਸੇ ਹੋਰ ਪਾਰਟੀ ਸ਼ਾਮਲ ਹੋ ਸਕਦੇ ਨੇ, ਅਜਿਹੀ ਕੋਈ ਗੱਲਬਾਤ ਹੈ?
ਦੇਖੋ, ਰੌਲਾ ਤਾਂ ਜੀ ਹਰ ਪਾਰਟੀ ਨੇ ਪਾਉਣਾ ਹੀ ਹੁੰਦਾ ਵੀ ਅਸੀਂ ਫਲਾਣੀ ਪਾਰਟੀ ਦੇ ਬੰਦੇ ਜਿਹੜੇ ਸਾਡੇ ਵਿੱਚ ਰਲ ਰਹੇ ਨੇ।
ਹੂੰ
ਕੋਈ ਵੀ ਪਾਰਟੀ ਹੈ, ਜਿਸ ਤਰ੍ਹਾਂ ਅਸੀਂ ਕਿਸੇ ਦਾ ਵੀ ਨਾਮ ਨਾ ਲਈਏ, ਜਿੰਨੀਆਂ ਵੀ ਪਾਰਟੀਆਂ ਦੇ ਅਹੁਦੇਦਾਰ ਲੋਕ ਸਭਾ ਚੋਣਾਂ ਦੇ ਵਿੱਚ ਇੱਥੇ ਉਤਰੇ ਨੇ, ਉਹ ਹਰ ਬੰਦੇ ਦੀ ਇੱਕ ਦੇਖੋ ਸਿਆਸੀ ਸਰਗਰਮੀਆਂ ਨੇ, ਸਿਆਸੀ ਸਰਗਰਮੀਆਂ ਇਸ ਤਰ੍ਹਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀਆਂ ਇਸ ਤਰ੍ਹਾਂ ਦੇ ਬਿਆਨਬਾਜ਼ੀਆਂ ਕਰਦੀਆਂ ਰਹਿੰਦੀਆਂ ਨੇ।
ਹੂੰ ਹੂੰ
ਇਹ ਤਾਂ ਜਦੋਂ ਕੋਈ ਵਰਕਰ ਸਾਡਾ ਜਾਂ ਕੋਈ ਐਮ ਸੀ ਸਾਹਿਬਾਨ ਜਾਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਪਿੰਡਾਂ ਤੋਂ ਕੋਈ ਬੰਦਾ ਜਾਏਗਾ ਕਿਸੇ ਪਾਰਟੀ 'ਚ, ਉਦੋਂ ਦੇਖਿਆ ਜਾਏਗਾ ਨਾ।
ਹੂੰ ਆ ਤੁਸੀਂ ਜਿਹੜੀਆਂ ਮੀਟਿੰਗਾਂ ਨੇ ਉਹ ਸ਼ਹਿਰ ਤੌਰ ਤੇ ਸ਼ੁਰੂ ਕਰ ਦਿੱਤੀਆਂ ਨੇ?
ਦੇਖੋ, ਅਸੀਂ ਮੀਟਿੰਗਾਂ ਸ਼ਹਿਰ ਤੌਰ 'ਤੇ ਅਸੀਂ ਬਿਲਕੁਲ ਨਹੀਂ ਸ਼ੁਰੂ ਕੀਤੀਆਂ ਹਾਲੇ।
ਹੂੰ
ਜਿਹੜੀ ਸਾਡੀ ਸਭ ਤੋਂ ਪਹਿਲਾਂ ਚੋਣ ਮੁਹਿੰਮ, ਅਸੀਂ ਦੋ ਤਿੰਨ ਦਿਨ ਦੇ ਵਿੱਚ ਵਿੱਚ, ਜ਼ਿਆਦਾ ਅਸੀਂ ਸਮਾਂ ਨਹੀਂ ਲਗਾਉਣਾ, ਅਸੀਂ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ 'ਤੇ ਇੱਕ ਬਹੁਤ ਵੱਡਾ ਇਕੱਠ ਪੰਜ ਸੌ ਤੋਂ ਸੱਤ ਸੌ ਵਰਕਰਾਂ ਦਾ ਆਪਣਾ, ਸਿਰਫ ਵਰਕਰਾਂ ਦਾ, ਅਸੀਂ ਪਹਿਲਾਂ ਵਰਕਰਾਂ ਦੀ ਮੀਟਿੰਗ ਰੱਖਾਂਗੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਗਾਂਧੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਆ ਇੱਕ ਬਹੁਤ ਹਾਈ ਲੈਵਲ 'ਤੇ ਅਸੀਂ ਉਹਨੂੰ ਬਾਅਦ 'ਚ ਉਲੀਕਾਂਗੇ। ਪਹਿਲਾਂ ਸਾਡੀ ਵਰਕਰਾਂ ਦੀ ਮੀਟਿੰਗ ਹੈ ਜੀ, ਜੋ ਉਹ ਅਸੀਂ ਪੰਜ ਸੌ ਤੋਂ ਛੇ ਸੌ ਵਰਕਰ ਸਾਡਾ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਤੋਂ ਦੋ ਤਿੰਨ ਦਿਨ ਦੇ ਵਿੱਚ ਵਿੱਚ ਮੀਟਿੰਗ ਰੱਖ ਕੇ ਅਸੀਂ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਨੇ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਨਾਭੇ ਹਲਕੇ ਦੇ ਵਿੱਚ ਅਸੀਂ ਜੋ ਵਰਕਰਾਂ ਦੀ ਮੀਟਿੰਗ ਜਲਦੀ ਹੀ ਰੱਖ ਰਹੇ ਹਾਂ।
ਹੂੰ ਹੂੰ ਧੰਨਵਾਦ ਵਿਵੇਕ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਵਿਵੇਕ ਸਿੰਗਲਾ ਜੀ, ਸ਼ਹਿਰੀ ਪ੍ਰਧਾਨ ਨੇ ਨਾਭਾ ਤੋਂ, ਜਿਨ੍ਹਾਂ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਕਾ ਮੰਤਰੀ ਧਰਮਸੋਤ ਦੀ ਰਿਹਾਇਸ਼ ਹੈ ਜਿਹੜੀ ਨਾਭਾ ਦੇ ਵਿੱਚ, ਉਸ ਤੋਂ ਵੱਡਾ ਇਕੱਠ ਕੀਤਾ ਜਾਵੇਗਾ, ਵਰਕਰਾਂ ਵਿੱਚ ਉਤਸ਼ਾਹ ਪੈਦਾ ਕੀਤੇ ਜਾ ਕੀਤਾ ਜਾਵੇਗਾ। ਜਿਸ ਤਰ੍ਹਾਂ ਗਾਂਧੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤਾਂ ਉਹਨਾਂ ਦੀ ਗੱਡ ਕੇ ਜਿਹੜੀ ਮਦਦ ਆ ਉਹ ਕੀਤੀ ਜਾਵੇਗੀ।